ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਗ ਨੌਆ ਔਰ ਸਿੰਘ ਤੇ ਜੋ ਮਰੇ ਕੋ ਸਭ ਸਕੇ ਗਿਨਾਏ ਗੱਲ ਭਈ ਮਣੀ ਸਿੰਘ ਜੀ ਦੀ ਸ਼ਹੀਦੀ ਉੱਤੇ ਨਹੀਂ ਰੁਕੀ ਨਹੀਂ ਸਿੰਘਾਂ ਨਾਲ ਖਾਨ ਬਦਰ ਦਾ ਵੈਰ ਸਗੋਂ ਹੋਰ ਵੱਧ ਗਿਆ ਉਹ ਖਾਲਸੇ ਨੂੰ ਵੇਖ ਨਹੀਂ ਸੀ ਸੁਖੰਦਾਂ ਹਾਕਮ ਇਸੇ ਤਰ੍ਹਾਂ ਕਰਦੇ ਹੁੰਦੇ ਹਨ ਬਗੀਆਂ ਨਾਲ ਬਾਦਸ਼ਾਹਾਂ ਦੀ ਨਫ਼ਰਤ ਜਗ ਜਾਹਰ ਹੈ ਸੰਸਾਰ ਦੀ ਤਵਾਰੀਖ ਐਸੀਆਂ ਮਿਸਾਲਾਂ ਨਾਲ ਭਰੀ ਪਈ ਹੈ ਪਰ ਜਕਰੀਏ ਨੇ ਜਿਵੇਂ ਸਿੰਘਾਂ ਨਾਲ ਕੀਤਾ ਉਸ ਦੀ ਮਿਸਾਲ ਲੱਭਣੀ ਬਹੁਤ ਔਖੀ ਹੈ ਗਿਣਤੀ ਤੋਂ ਬਾਹਰ ਸਿੰਘ ਸ਼ਹੀਦ ਕੀਤੇ ਗਏ ਗਿਣਤੀ ਤਾਂ ਉਹਨਾਂ ਚਰਖੜੀਆਂ ਦੀ ਹੀ ਨਹੀਂ ਕੀਤੀ ਜਾ ਸਕਦੀ ਸੀ ਜੋ ਸਿੰਘਾਂ ਦੇ ਕਤਲ ਲਈ ਲਾਹੌਰ ਵਿੱਚ ਬੀੜੀਆਂ ਹੋਈਆਂ ਸਨ ਫਾਂਸੀ ਦੇ ਤਖਤਿਆਂ ਦੀ ਕੋਈ ਗਿਣਤੀ ਨਹੀਂ ਸੀ ਬਹੁਤ ਸਿੰਘ ਥੋਪਾਂ ਅੱਗੇ ਖੜਾ ਕੇ ਗੋਲੀਆਂ ਗੋਲਿਆਂ ਨਾਲ ਉਡਾਏ ਗਏ ਬਾਹਾਂ ਉੱਚੇ ਟਾਣਿਆਂ ਨਾਲ ਬੰਨ ਕੇ ਤੇ ਢਿੱਡ ਵਿੱਚ ਕਟਾਰ ਨਾਲ ਸਰਾਹ ਕਰ ਦਿੱਤਾ ਜਾਂਦਾ ਤੇ ਹੌਲੀ-ਹੌਲੀ ਸਿੱਖ ਦੇ ਸਰੀਰ ਦਾ ਸਾਰਾ ਲਹੂ ਵਹਿ ਜਾਂਦਾ ਤੇ ਉਹ ਸ਼ਹਾਦਤ ਪਾ ਜਾਂਦਾ ਸਿਰਾਂ ਵਿੱਚ ਮੂੰਗਲੀਆਂ ਮਾਰ ਕੇ ਲਲੇਰਾ ਵਾਂਗ ਸਿਰ ਫੇਹ ਗਏ ਭਾਰੇ ਪੱਥਰਾਂ ਨਾਲ ਬੰਨ ਕੇ ਪਾਣੀ ਵਿੱਚ ਸੁੱਟ ਦਿੱਤੇ ਜਾਂਦੇ ਘੋੜਿਆਂ ਮਗਰ ਪਾ ਕੇ ਕਸੀਟੇ ਜਾਂਦੇ ਤੇ ਸ਼ਰਾਬੀ ਹਾਥੀਆਂ ਮੂਰੇ ਸੁੱਟ ਸੁੱਟੇ ਜਾਂਦੇ ਇਹ ਹੀ ਉਹ ਸਮਾਂ ਸੀ ਕਿ ਜਦੋਂ ਕਿਸੇ ਮਾਤਾ ਨੂੰ ਪੁੱਛਿਆ ਜਾਂਦਾ ਕਿੰਨੇ ਪੁੱਤਰ ਨੇ ਮਾਤਾ ਤੇਰੇ ਚਾਰ ਸੀ ਭਾਈ ਪਰ ਹੁਣ ਤਿੰਨ ਹੀ ਰਹਿ ਗਏ ਨੇ ਤੇ ਚੌਥਾ ਚੌਥਾ ਸਿੰਘ ਸੱਜ ਗਿਆ ਹੈ ਉਸ ਦੀ ਜ਼ਿੰਦਗੀ ਦਾ ਕੀ ਇਤਬਾਰ ਘੜੀ ਦੀ ਪ੍ਰੌਣੀ ਹੈ ਕਿ ਪਲ ਦੀ ਜ ਜਿਹੜੀ ਆਪਣੇ ਨੌਜਵਾਨ ਮੁਗਲਿਸ਼ ਪਾਈਆਂ ਦੇ ਮੁਕਾਬਲੇ ਕਰਵਾਉਂਦਾ ਕਈ ਕਈ ਸਿੰਘ ਇਕੱਠੇ ਪੰਕਤਾਂ ਬਣਾ ਕੇ ਤੜਾ ਇੱਕ ਮਿੱਟੀ ਵਿੱਚ ਗੜ ਦਿੱਤੇ ਜਾਂਦੇ ਫਿਰ ਤਲਵਾਰਾਂ ਫੜਾ ਕੇ ਸਪਈਆਂ ਨੂੰ ਕਿਹਾ ਜਾਂਦਾ ਕਿ ਜੋ ਇੱਕੋ ਸਾਹ ਵਿੱਚ ਵੱਧ ਤੋਂ ਵੱਧ ਸਿੰਘਾਂ ਦੇ ਸਿਰ ਵੱਡੇਗਾ ਉਸ ਨੂੰ ਨਾਮ ਦਿੱਤੇ ਜਾਣਗੇ ਇਸੇ ਤਰ੍ਹਾਂ ਹੀ ਕੀਤਾ ਜਾਂਦਾ ਬਹੁਤ ਬਹੁਤੇ ਸਿਰ ਵੱਢਣ ਵਾਲੇ ਸਪਈਆਂ ਨੂੰ ਵੱਡੇ ਨਾਮ ਦਿੱਤੇ ਜਾਂਦੇ ਤੂੰ ਕਿੰਨੇ ਸਿਰ ਵੱਢੇ ਇੱਕ ਮੁੰਦਰੀ ਦੀ ਕੀਮਤ ਜਿੰਨੇ ਤੂੰ ਇੱਕ ਬਾਜੂਬੰਦ ਦੇ ਮੁੱਲ ਦੇ ਤੇ ਤੂੰ ਇੱਕ ਹਾਰ ਪ੍ਰਾਪਤ ਕਰਨ ਜੋਗੇ ਮੁਗਲ ਸਪਾਹਿਆਂ ਵਿੱਚ ਐਸੀਆਂ ਗੱਲਾਂ ਚੱਲਦੀਆਂ ਇਸੇ ਤਰ੍ਹਾਂ ਬਾਹਾਂ ਵੱਢਣ ਦੇ ਲੱਤਾਂ ਤੋੜਨ ਦੇ ਤੇ ਅੱਖਾਂ ਕੱਢਣ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਭਾਈ ਮਣੀ ਸਿੰਘ ਜੀ ਦੇ ਇੱਕ ਭਰਾ ਦੀ ਖਾਲਾ ਹੀ ਗਈ ਤੇ ਪੁੱਤਰਾਂ ਚਿੱਤਰ ਸਿੰਘ ਗੁਰਬਖਸ਼ ਸਿੰਘ ਦੀਆਂ ਅੱਖਾਂ ਕੱਢੀਆਂ ਗਈਆਂ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ ਕਿ ਕਿੰਨੇ ਕੁ ਸਿੰਘ ਕਿੰਨੇ ਕੁ ਤਰੀਕੇ ਦੇ ਤਸੀਹੇ ਦੇ ਕੇ ਸ਼ਹੀਦ ਕੀਤੇ ਗਏ केसाਵਾਂ ਵਾਲਾ ਕੋਈ ਵੀ ਮਿਲਿਆ ਮਾਰ ਦਿੱਤਾ ਗਿਆ صاف ਹੋ ਗਿਆ ਸੀ ਕਿ ਜਕਰੀਆ ਕਿਸੇ ਕੇਸਾਂ ਵਾਲੇ ਨੂੰ ਜਿਉਂਦਾ ਨਹੀਂ ਛੱਡੇਗਾ ਇਨਾਮ ਪ੍ਰਾਪਤ ਕਰਨ ਦੇ ਲਾਲਚ ਵਿੱਚ ਲੋਕ ਕਿਤੇ ਵੀ ਕੋਈ ਸਿੱਖ ਦਿਸਦਾ ਉਸ ਦੀ ਸੂ ਨਵਾਬ ਨੂੰ ਪਹਚਾ ਦਿੰਦੇ ਜਕਰੀਏ ਨੇ ਆਪਣੇ ਅਧਿਕਾਰ ਤੋਂ ਬਾਹਰਲੇ ਸੂਬਿਆਂ ਵਿੱਚ ਵੀ ਹੁਕਮ ਦਿਵਾ ਦਿੱਤਾ ਸੀ ਕਿ ਜੋ ਵੀ ਸਿੱਖ ਦੀ ਦੱਸ ਪਾਵੇਗਾ ਉਸ ਨੂੰ ਇਨਾਮ ਦਿੱਤਾ ਜਾਵੇਗਾ ਪਰ ਧੰਨ ਹੈ ਗੁਰੂ ਦਾ ਖਾਲਸਾ ਜੋ ਇਸ ਸਮੇਂ ਵੀ ਵਿਪਤਾ ਦਾ ਸਮਾਂ ਨਹੀਂ ਆਖਦਾ ਤੇ ਗੁਰੂ ਦਾ ਪੱਲਾ ਨਹੀਂ ਛੱਡਦਾ ਐਸੇ ਵਿਖੜੇ ਸਮੇਂ ਵਿੱਚ ਤਾਂ ਸਗੋਂ ਉਹ ਇਹ ਪੱਲਾ ਹੋਰ ਕੱਸ ਕੇ ਫੜ ਲੈਂਦਾ ਹੈ ਖਾਲਸਾ ਜੀ ਇੱਕ ਦਰਗਾਹ ਸਭ ਦੁਨਿਆਵੀ ਅਦਾਲਤਾਂ ਕਚਹਿਰੀਆਂ ਤੋਂ ਉੱਤੇ ਹੈ ਅਸਲੀ ਨਿਆਂ ਉੱਥੇ ਹੋਣਾ ਹੈ ਪੰਜਵੇਂ ਸਤਿਗੁਰਾਂ ਅਕਾਲੀ ਬਾਣੀ ਵਿੱਚ ਫਰਮਾਉਂਦੇ ਹਨ ਗਰੀਬਾਂ ਉੱਪਰ ਜੇ ਖਿੰਜੈ ਦਾੜੀ ਪਾਰ ਬ੍ਰਹਮ ਸਾ ਅਗਣ ਮੈਂ ਸਾੜੀ ਪੂਰਾ ਨਿਆਂ ਕਰੇ ਕਰਤਾਰ ਆਪਣੇ ਦਾਸ ਕੋ ਰਾਖਣ ਹਾਰ ਰਹਾਓ ਆਦ ਜੁਗਾਦ ਪ੍ਰਗਟ ਪ੍ਰਤਾਪ ਨਿੰਦਕ ਮੂਵਾ ਉਪਜ ਵੱਡ ਪਤਾਪ ਤਿੰਨ ਮਾਰਿਆ ਜੇ ਰੱਖੇ ਨਾ ਕੋਏ ਆਗੇ ਪਾਸ਼ਾ ਮੰਦੀ ਸੋਏ ਆਪਣੇ ਦਾਸ ਰਾਖੇ ਕੰਠ ਲਾਏ ਸਰਣ ਨਾਨਕ ਹਰ ਨਾਮ ਧਿਆਏ ਪਾਪੀਆਂ ਨੂੰ ਦੰਡ ਤੇ ਧਰਮੀਆਂ ਦਾ ਆਖਰ ਨੂੰ ਜੈਕਾਰ ਹੋਣਾ ਹੀ ਹੈ ਖਾਲਸਾ ਅਰਦਾਸ ਤੇ ਟੇਕ ਰੱਖੇ ਜੰਗਲ ਵਿੱਚ ਸਿੰਘਾਂ ਦੇ ਇੱਕ ਜਥੇ ਨੇ ਮਿਲ ਕੇ ਅਰਦਾਸ ਕੀਤੀ ਖਾਲਸੇ ਦੀ ਮਨੋਤ ਹੈ ਕਿ ਅਰਦਾਸ ਨੇ ਧੁਰ ਦਰਗਾਹ ਜਾ ਕੇ ਦਸਤਕ ਦਿੱਤੀ ਤੇ ਅਕਾਲ ਪੁਰਖ ਨੇ ਖਲਕਤ ਉੱਤੇ ਹੁੰਦੇ ਜ਼ੁਲਮ ਦਾ ਉਲਾਮਾ ਉਮਤ ਦੇ ਪੈਗੰਬਰ ਨੂੰ ਦਿੱਤਾ ਪੰਜਾਬ ਵਿੱਚ ਹੋਰ ਏ ਜ਼ੁਲਮਾਂ ਦੀ ਗੱਲ ਦਰਗਾਹ ਵਿੱਚ ਹੋਣ ਲੱਗੀ ਸਿੰਘਾਂ ਦਾ ਇਹ ਮੰਨਣਾ ਸੀ ਕਿ ਉਸ ਦਿਨ ਪਰਮੇਸ਼ਰ ਨੇ ਮੁਗਲਾਂ ਤੋਂ ਰਾਜ ਖੋ ਕੇ ਪੰਥ ਵੱਲ ਨੂੰ ਕਰ ਦਿੱਤਾ ਤੇ ਨਾਲ ਹੀ ਮੁਗਲਾਂ ਨੂੰ ਕਿਹਾ ਕਿ ਜਾਓ ਆਪਸ ਵਿੱਚ ਲੜਨ ਲੜ ਕੇ ਮਰੋ ਖਾਲਸੇ ਦਾ ਇਹ ਵਿਸ਼ਵਾਸ ਵੀ ਹੈ ਕਿ ਇਸੇ ਅਰਦਾਸ ਕਰਕੇ ਹੀ ਤੁਰਕਾਂ ਦੀ ਆਪਸੀ ਖਿੱਚੋ ਤਾਣ ਸ਼ੁਰੂ ਹੋਈ ਤੇ ਕਈ ਸੂਬੇ ਦਿੱਲੀ ਤੋਂ ਬਾਗੀ ਹੋ ਗਏ ਆਪਸੀ ਪਾਟੋ ਧਾੜ ਵਿੱਚ ਹੀ ਉਹਨਾਂ ਨੇ ਨਾਦਰ ਨੂੰ ਹਿੰਦੁਸਤਾਨ ਆਉਣ ਦਾ ਸੱਦਾ ਦੇ ਦਿੱਤਾ ਜਕਰੀਏ ਨੂੰ ਨਾਦਰ ਦਾ ਲਾਹੌਰ ਦਾ ਗੇੜਾ 3 ਕਰੋੜ ਵਿੱਚ ਪਿਆ ਸਭ ਪਾਸੇ ਮਾਰੂ-ਮਾਰੂ ਹੋ ਗਈ ਸੀ ਕਿ ਨਾਦਰ ਆ ਗਿਆ ਹੈ ਨਾਦਰ ਆ ਗਿਆ ਹੈ ਇਧਰ ਜਕਰੀਆ ਸਿੰਘਾਂ ਵੱਲੋਂ ਜਰਾ ਅਵੇਸਲਾ ਹੋਇਆ ਤੇ ਉਧਰ ਸਿੰਘਾਂ ਦਾ ਦਾ ਲੱਗ ਗਿਆ। ਉਹਨਾਂ ਨੇ ਚਨਾਬ ਤੇ ਰਾਵੀ ਦੀਆਂ ਝੱਲਾਂ ਵਿੱਚੋਂ ਨਿਕਲ ਕੇ ਕਾਬਲ ਤੋਂ ਉਠਾਂ ਖਚਰਾ ਉੱਤੇ ਲੱਦੇ ਮੇਵੇ ਲੁੱਟ ਲਏ। ਕਿਸੇ ਛੋਟੇ ਕਾਫੇ ਦਾ ਸਮਾਨ ਤਾਂ ਸਣੇ ਊਠ ਘੋੜੇ ਹੀ ਲੁੱਟ ਲਿਆ। ਨਾਦਰ ਦੇ ਮਗਰ ਜੋ ਰਾਸ਼ਨ ਆ ਰਿਹਾ ਸੀ ਤੇ ਜੋ ਮਾਲ ਅਸਬਾਬ ਨਾਦਰ ਇਧਰੋਂ ਕਾਬਲ ਭੇਜ ਰਿਹਾ ਸੀ ਕਿਸੇ ਵੀ ਵਪਾਰੀ ਤੇ ਸਦਾਗਰ ਦਾ ਸਮਾਨ ਜੋ ਇਧਰੋਂ ਉਧਰ ਜਾ ਉਦ੍ਰੋਂ ਇੱਧਰ ਆ ਰਿਹਾ ਸੀ ਐਸਾ ਨਹੀਂ ਹੋਵੇਗਾ ਜਿਸ ਨੂੰ ਸਿੰਘਾਂ ਨੇ ਹੱਥ ਨਾ ਲੱਗੇ ਹੋਣ ਕਾਬਲ ਕੰਧਾਰ ਤੋਂ ਲਾਹੌਰ ਆਉਂਦੇ ਤੇ ਲਾਹੌਰੋਂ ਕਾਬਲ ਜਾਂਦੇ ਕੋਈ ਐਸੇ ਰਾਹ ਰਸਤੇ ਨਹੀਂ ਸਨ ਜਿਨ੍ਹਾਂ ਦੇ ਸਿੰਘ ਭੇਤੀ ਨਹੀਂ ਸਨ ਲਾਹੌਰੋਂ ਦਿੱਲੀ ਜਾਂਦਾ ਕਰਨਾਲ ਜਲੰਧਰ ਵਾਲਾ ਰਸਤਾ ਡੱਬ ਵਾਲੀ ਵਾਲਾ ਰਾਹ ਤਲਵਣ ਵਾਲਾ ਗੱਲ ਕੀ ਹਰ ਰਾਹ ਉੱਤੇ ਸਿੰਘ ਮੋਰਚੇ ਮਲ ਕੇ ਬੈਠ ਗਏ ਖਾਲਸੇ ਦੇ ਹੱਥ ਰਾਸ਼ਨ ਪਾਣੀ ਦੇ ਨਾਲ ਧਨ ਪਦਾਰਥ ਵੀ ਲੱਗਣ ਲੱਗਾ ਚੰਗੇ ਘੋੜੇ ਵਧੀਆ ਬਸਤਰ ਗਹਿਣੇ ਨਗਦੀ ਸਭ ਵਿੱਚੋਂ ਸਿੰਘਾਂ ਆਪਣਾ ਬਣਦਾ ਹਿੱਸਾ ਲੁੱਟ ਲਿਆ ਹਾਲਤ ਇਹ ਹੋਈ ਪਈ ਹੈ ਕਿ ਹਿੰਦੂਸਤਾਨ ਦਾ ਮਾਲ ਤਾਂ ਸਿੰਘ ਬਰ ਜਾਣ ਹੀ ਨਹੀਂ ਦਿੰਦੇ ਤੇ ਸਗੋਂ ਉਧਰੋਂ ਆਉਂਦਾ ਵੀ ਲੁੱਟ ਲੈਂਦੇ ਹਨ ਸੱਚੇ ਪਾਸ਼ਾ ਨੇ ਆਪ ਰਾਸ਼ਨ ਪਾਣੀ ਸਾਡੇ ਲਈ ਕੱਲਿਆ ਹੈ ਤੁਰਕ ਲੜ-ਲੜ ਮਰ ਰਹੇ ਹਨ ਤੇ ਖਾਲਸੇ ਦੇ ਲੋਹ ਲੰਗਰ ਤਪ ਰਹੇ ਹਨ ਤੇ ਮਿਲ ਬੈਠ ਕੇ ਸ਼ਿਕਾਇਤਾਂ ਜਾ ਰਹੇ ਹਨ ਸਿੰਘ ਆਪਸ ਵਿੱਚ ਗੱਲਾਂ ਕਰ ਰਹੇ ਹਨ ਮਾਰ ਆਏ ਨੇ ਖੇੜ ਰਚੀ ਹੈ ਸਾਰੀ ਖਾਲਸਾ ਜੀ ਬੜੀਆਂ ਸ਼ਕਤੀਆਂ ਹਨ ਅਰਦਾਸ ਵਿੱਚ ਕੋਈ ਹੋਰ ਸਿੰਘ ਬੋਲਦਾ ਹੈ ਇਹ ਪੰਥ ਕਲਗੀ ਤਰ ਜੀਆਂ ਦਾ ਹੈ ਉਹੀ ਇਸ ਦੇ ਵਾਲੀ ਹਨ ਨਾ ਕਿਸੇ ਦੇ ਮਾਰਿਆ ਮਰੇਗਾ ਤੇ ਨਾ ਹੀ ਕਿਸੇ ਦੇ ਬਚਾਇਆ ਬਚੇਗਾ ਮਾਰਨਾ ਰੱਖਣਾ ਸਭ ਕਲਗੀਧਰ ਪਿਤਾ ਜੀ ਦੇ ਮਹਾਰਾਜ ਦੇ ਹੱਥ ਹੈ ਸਹੀ ਕਹਿੰਦੇ ਹੋ ਸਿੰਘ ਜੀ ਜਿਵੇਂ ਪੈਰ ਵਿੱਚ ਵਜੇ ਕੰਡੇ ਨੂੰ ਉਦੋਂ ਤਿੱਖਾ ਕੰਡਾ ਹੀ ਕੱਢਦਾ ਹੈ ਤੇ ਨੇ ਜਕਰੀਏ ਜੈ ਕੰਡੇ ਨਾਦਰ ਕੱਢੇਗਾ ਇਸੇ ਤਰ੍ਹਾਂ ਸਿੰਘਾਂ ਦੀਆਂ ਗੱਲਾਂ ਦਾ ਮضمون ਅੱਜ ਕੱਲ ਕੁਝ ਇੰਜ ਤਰ੍ਹਾਂ ਦਾ ਹੈ ਖਾਲਸਾ ਜੀ ਪੰਥ ਦੀ ਪਛਾਈ ਬਸ ਨੇੜੇ ਹੀ ਹੈ ਨਵਾਬ ਕਪੂਰ ਸਿੰਘ ਨੇ ਸਰਬਤ ਸਿੰਘ ਨੂੰ ਇਕੱਤਰ ਕੀਤਾ ਤੇ ਬੋਲੇ ਨਾਦਰ ਕਾਬਲ ਤੋਂ ਐਸਾ ਤੁਰਿਆ ਕਿ ਦਿੱਲੀ ਤਖਤ ਦਾ ਮਾਲਕ ਬਣ ਬੈਠਾ ਹੈ ਬਹਾਦਰ ਸ਼ਾਹ ਵਿੱਚ ਇੰਨੀ ਤਾਕਤ ਕਿੱਥੇ ਕਿ ਨਾਦਰ ਦਾ ਮੁਕਾਬਲਾ ਕਰ ਸਕੇ ਸੋ ਤੁਸੀਂ ਕੰਮਰ ਕੱਸੇ ਕਰ ਲਓ ਲੁੱਟਦੇ ਮਾਲ ਨਾਲ ਨਾਦਰ ਨੂੰ ਅਸੀਂ ਪੰਜਾਬ ਵਿੱਚੋਂ ਸੁੱਕਾ ਨਹੀਂ ਜਾਣ ਦੇਣਾ ਕਹਿੰਦੇ ਨੇ 20 ਕਰੋੜ ਰੁਪਈਆ ਤਾਂ ਇਕੱਠਾ ਹੀ ਨਾਦਰ شاہ ਐ ਬਹਾਦਰ شاہ ਤੋਂ ਲੈ ਕੇ ਕਾਬਲ ਨੂੰ ਭੇਜਿਆ ਹੈ ਨਾਲ ਹੀ ਬੇਸ਼ਕੀਮਤੀ ਤੋਹਫੇ ਇੱਥੋਂ ਤੱਕ ਕਿ ਬਹੁਤ ਸਾਰੇ ਕੀਮਤੀ ਬਰਤਨ ਵੀ ਉਸਨੇ ਆਪਣੇ ਦੇਸ਼ ਨੂੰ ਤੋਰ ਦਿੱਤੇ ਹਨ 9 ਕਰੋੜ ਦੀ ਲਾਗਤ ਨਾਲ ਤਿਆਰ ਕੀਤਾ ਹੋਇਆ ਤਖਤ ਜਿਸ ਵਿੱਚ ਸੈਂਕੜੇ ਹੀਰੇ ਮੋਤੀ ਜੜੇ ਹੋਏ ਹਨ ਇੱਕ ਵੱਡਾ ਪਾਡਵਾ ਵਾਲਾ ਹੀਰਾ ਦੋ ਬੇਸ਼ਕੀਮਤੀ ਲਾਲ ਜਿਨ੍ਹਾਂ ਦੀ ਰੋਸ਼ਨੀ ਵਿੱਚ ਬਾਦਸ਼ਾਹ ਕੁਰਾਨ ਪੜਦਾ ਹੁੰਦਾ ਸੀ ਕੁਕੜੀ ਦੇ ਆਂਡੇ ਜਿੱਡਾ ਇੱਕ ਮੋਤੀ ਤਾਨसेन ਦੇ ਬਦਲੇ ਅਕਬਰ ਨੇ ਜੋ ਦੋ ਤੋਹਫੇ ਆਗਰੇ ਦੇ ਰਾਜੇ ਨੂੰ ਦਿੱਤੇ ਸਨ ਇੱਕ ਮਾਲਾ ਤੇ ਇੱਕ ਗੁਲਾਬੀ ਹੀਰਾ ਉਹ ਕੀਮਤੀ ਮਾਲਾ ਤਾਂ ਕਹਿੰਦੇ ਨਾਦਰ ਨੇ ਆਪਣੇ ਤੀਰਾਂ ਵਾਲੇ ਪੱਥੇ ਨਾਲ ਬੰਨ੍ਹ ਰੱਖੀ ਹੈ ਹੋਰ ਪਤਾ ਨਹੀਂ ਦਿੱਲੀ ਦੇ ਕਿੰਨੇ ਹੀ ਕਰੋੜਪਤੀ ਵਪਾਰੀਆਂ ਨੂੰ ਲੁੱਟਿਆ ਗੱਲ ਕੀ ਨਾਦਰ ਨੇ ਦਿੱਲੀ ਤਖਤ ਕੋਲ ਦੀਵਿਆਂ ਵਿੱਚ ਪਾਉਣ ਜੋਗਾ ਤੇਲ ਵੀ ਨਹੀਂ ਛੱਡਿਆ ਖਾਲਸਾ ਜੀ ਅਸੀਂ ਕਈ ਜਥੇ ਬਣਾਵਾਂਗੇ ਤੇ ਨਾਦਰ ਦੇ ਕਾਫਲੇ ਨੂੰ ਕਈ ਥਾਵਾਂ ਤੋਂ ਸਨ ਲਾਵਾਂਗੇ ਨਵਾਬ ਕਪੂਰ ਸਿੰਘ ਨੇ ਸਿੰਘਾਂ ਨੂੰ ਇਕੱਤਰ ਕਰਦਿਆਂ ਕਿਹਾ ਨਾਦਰ ਨੇ ਦਿੱਲੀ ਦੇ 22 ਸੂਬੇ ਲੁੱਟ ਲਏ ਹਨ ਤੇ ਇੱਧਰ ਸਿੰਘ ਨਾਦਰ ਨੂੰ ਹੀ ਲੁੱਟਣ ਦੀਆਂ ਸਕੀਮਾਂ ਘੜ ਰਹੇ ਹਨ 22 ਸੂਬਿਆਂ ਦਾ ਧਨ ਕਿਸੇ ਗਿਣਤੀ ਵਿੱਚ ਤਾਂ ਨਹੀਂ ਆ ਸਕਦਾ بس ਅਰਬਾਂ ਖਰਬਾਂ ਕਹਿ ਲਓ ਇੰਝ ਜ਼ਾਬਦਾ ਸੀ ਕਿ ਦਿੱਲੀ ਨੇ ਸਾਰਾ ਧਨ ਨਾਦਰ ਲਈ ਹੀ ਇਕੱਠਾ ਕੀਤਾ ਸੀ ਮਾੜ ਅਸਬਾਬ ਦੀ ਲੁੱਟ ਤੋਂ ਬਿਨਾਂ ਨਾਦਰ ਦੀ ਫੌਜ ਨੇ ਦਿੱਲੀ ਵਿੱਚ ਜੋ ਕਤਲੋਗਾਰਤ ਮਚਾਈ ਉਸ ਦਾ ਵੀ ਕੋਈ ਅੰਤ ਨਹੀਂ ਅਸਲ ਵਿੱਚ ਹੋਇਆ ਇਹ ਕਿ ਨਾਦਰ ਦੀ ਆਮਦ ਉੱਤੇ ਦਿੱਲੀ ਵਿੱਚ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲੀਆਂ ਜਿਨ੍ਹਾਂ ਵਿੱਚ ਇੱਕ ਇਹ ਸੀ ਕਿ ਜੁਮੇ ਦੇ ਦਿਨ ਬਾਦਸ਼ਾਹ ਨਮਾਜ਼ ਪੜਨ ਲਈ ਨਾਦਰ ਸ਼ਾਹ ਨੂੰ ਨਾਲ ਲੈ ਕੇ ਗਿਆ ਕਿਸ ਨੇ ਇਹ ਅਫਵਾਹ ਫੈਲਾ ਦਿੱਤੀ ਕਿ ਬਾਦਸ਼ਾਹ ਦੀ ਸਕੀਮ ਹੈ ਕਿ ਨਮਾਜ਼ ਵਿੱਚ ਝੁਕੇ ਨਾਦਰ ਦਾ ਸਿਰ ਕਲਮ ਕਰ ਦਿੱਤਾ ਜਾਏਗਾ ਇਹ ਗੱਲ ਕੁਝ ਪੰਗੜਾਂ ਤੋਂ ਨਾਦਰ ਦੇ ਸਿਪਾਹੀਆਂ ਨੇ ਸੁਣ ਲਈ ਤੇ ਨਾਦਰ ਨੂੰ ਜਾ ਦੱਸੀ ਦੂਜੀ ਇੱਕ ਅਫਵਾਹ ਨਾਦਰ ਦੇ ਮਾਰੇ ਜਾਣ ਦੀ ਵੀ ਫੈਲ ਗਈ ਤੇ ਇਹ ਸੁਣ ਕੇ ਨਾਦਰ ਦੇ ਸਿਪਾਹੀਆਂ ਉੱਤੇ ਦਿੱਲੀ ਵਿੱਚ ਕਈ ਥਾਂ ਹਮਲੇ ਵੀ ਕੀਤੇ ਗਏ ਨਾਦਰ ਇਹ ਕਿੱਥੇ ਸਹਾਰ ਸਕਦਾ ਸੀ ਉਹ ਗੁੱਸੇ ਵਿੱਚ ਲਾਲ ਹੋ ਗਿਆ ਕਤਲ ਕਰ ਦਿਓ ਸਾਰੀ ਦਿੱਲੀ ਨਾਦਰ ਦੇ ਕਹਿਣ ਦੀ ਧੀਰ ਸੀ ਕਾਬਲੀ ਸੈਨਾ ਨੇ ਐਸੀ ਤਲਵਾਰ ਵਾਈ ਕਿ ਇੱਕ ਦਿਨ ਵਿੱਚ ਹੀ ਦਿੱਲੀ ਵਿੱਚ ਲਗਭਗ 70000 ਲੋਕ ਮੌਤ ਦੇ ਘਾਟ ਉਤਰੇ ਗਏ ਕੋਈ ਨਾਦਰ ਨੂੰ ਜਾ ਕੇ ਇਹ ਨਾ ਕਹਿ ਸਕਿਆ ਕਿ ਮਹਾਰਾਜ ਇਹ ਕਤਲੇਆਮ ਰੋਕ ਦਿਓ ਅੰਤ ਇੱਕ ਵਜ਼ੀਰ ਨੇ ਹੌਸਲਾ ਕੀਤਾ ਤੇ ਵਾਸਤਾ ਪਾਇਆ ਹਜੂਰ ਆਖਰ ਤੁਹਾਡੇ ਮੁਸਲਮਾਨ ਭਰਾ ਹੀ ਹਨ ਰਹਿਮ ਕਰੋ ਦੇਰ ਕਿ ਨਾਦਰ ਨੇ ਸੈਨਾ ਨੂੰ ਹਮਲਾ ਰੋਗ ਦੇਣ ਦਾ ਹੁਕਮ ਕੀਤਾ ਪਰ ਤਦ ਤੱਕ ਮੁਸਲਮਾਨਾਂ ਹੱਥੋਂ ਹੀ ਹਜ਼ਾਰਾਂ ਮੁਸਲਮਾਨ ਕਤਲ ਹੋ ਚੁੱਕੇ ਸਨ ਇਦਰ ਸਿੰਘਾਂ ਨੂੰ ਆਪਣੀ ਅਰਦਾਸ ਉੱਤੇ ਭਰੋਸਾ ਹੋਰ ਦ੍ਰਿੜ ਹੁੰਦਾ ਜਾ ਰਿਹਾ ਸੀ ਉਹ ਅਕਸਰ ਕਹਿੰਦੇ ਸਨ ਕਿ ਖਾਲਸੇ ਦੀ ਫਰਿਆਦ ਸੁਣ ਕੇ ਹੀ ਅਕਾਲ ਪੁਰਖ ਜੀ ਨੇ ਨਾਦਰ ਸ਼ਾਹ ਨੂੰ ਹਿੰਦੂਸਤਾਨ ਵੱਲ ਤੋੜਿਆ ਹੈ ਇੱਕ ਸਾਲ ਦਿੱਲੀ ਨੂੰ ਲੁੱਟਣ ਕੁੱਟਣ ਤੋਂ ਮਗਰੋਂ ਨਾਦਰ ਨੇ ਕਰੋੜਾਂ ਅਰਬਾਂ ਦਾ ਧਨ ਤੇ ਹੋਰ ਮਾਲ ਅਸਬਾਬ ਲੱਦ ਕੇ ਕਈ ਕੋ ਲੰਮਾ ਕਾਫਲਾ ਤਿਆਰ ਕਰ ਲਿਆ ਉਸਨੇ ਲਾਹੌਰ ਆ ਕੇ ਪੜਾ ਕਰਨਾ ਹੈ ਪਰ ਸਿੰਘਾਂ ਨੇ 50 ਕੋ ਵਿੱਚ ਹੀ 20 ਦੇ ਕਰੀਬ ਹੱਲੇ ਕਰਕੇ ਨਾਦਰ ਦਾ ਬਹੁਤਾ ਧਨ ਤੇ ਹੋਰ ਪਦਾਰਥ ਲੁੱਟ ਲਏ ਹਨ ਵੇਲਾ ਤਾਂ ਸ਼ਾਇਦ ਆਥਣ ਤੋਂ ਵੀ ਕੁਝ ਪਹਿਲਾਂ ਦਾ ਹੈ ਪਰ ਕਾਲੇ ਬੋਲੇ ਬੱਦਲ ਸ਼ਾ ਜਾਣ ਕਰਨ ਜਾਪਦਾ ਹੈ ਕਿ ਰਾਤ ਪੈਣ ਵਾਲੀ ਹੈ ਨਾਦਰ ਦੀ ਫੌਜ ਚਨਾਬ ਦੇ ਕੰਡੇ ਡੇਰਾ ਲਾ ਰਹੀ ਹੈ ਕੁਝ ਹੋਰ ਹਨੇਰਾ ਹੋਇਆ ਤਾਂ ਬੱਦਲਾਂ ਨੇ ਗਰਜਣਾ ਸ਼ੁਰੂ ਕੀਤਾ ਨਿੱਕੀ ਕਣੀ ਦਾ ਮੀਂਹ ਸ਼ੁਰੂ ਹੁੰਦੇ ਸਾਰੇ ਸਿੰਘਾਂ ਨੇ ਕਈ ਪਾਸਿਓਂ ਨਾਦਰ ਦੇ ਡੇਰੇ ਉੱਤੇ ਹਲਾ ਬੋਲ ਦਿੱਤਾ ਸਿੰਘਾਂ ਦੀ ਗਵਾਈ ਨਵਾਬ ਕਪੂਰ ਸਿੰਘ ਕਰ ਰਹੇ ਹਨ ਸਿੰਘਾਂ ਦੇ ਜਕਾਰਿਆਂ ਦੀ ਗੂੰਜ ਬੱਦਲਾਂ ਦੀ ਗਰਜ ਵਿੱਚ ਮਿਲ ਕੇ ਵੈਰੀਆਂ ਲਈ ਸਗੋਂ ਹੋਰ ਭੈ ਪੈਦਾ ਕਰ ਰਹੀ ਹੈ ਇਸ ਮੁਸਲੇ ਧਾਰ ਮੀਂਹ ਵਿੱਚ ਸਿੰਘਾਂ ਦੇ ਭਾਰੀ ਹੱਲੇ ਨਾਲ ਨਾਦਰ ਦੀਆਂ ਜੇਤੂ ਖਮਾਉਂਦੀਆਂ ਫੌਜਾਂ ਉੱਤੇ ਤਾਂ ਮੰਨ ਕਹਿਰ ਟੈਪਿਆ ਹੈ ਸਿੰਘਾਂ ਨੇ ਲੁੱਟਦਾ maal ਘੋੜਿਆਂ ਉੱਤੇ ਲੱਦਿਆ ਤੇ ਮੁਗਲਾਂ ਦਾ ਲਹੂ ਵਹਾਉਂਦੇ ਹੋਏ ਹਰਨ ਹੋ ਗਏ। maal ਲੁੱਟੇ ਜਾਣ ਨਾਲੋਂ ਵੀ ਨਾਦਰ ਸ਼ਾਹ ਨੂੰ ਇਹ ਫਿਕਰ ਵੱਧ ਸਤਾ ਰਿਹਾ ਹੈ ਕਿ ਸਾਰੇ ਹਿੰਦੁਸਤਾਨ ਵਿੱਚ ਕੋਈ ਮੇਰੇ ਅੱਗੇ ਕੁਸਕ ਨਹੀਂ ਸਕਿਆ। ਆਖਰੇ ਕੌਣ ਹਨ ਜਿਨ੍ਹਾਂ ਐਡੀ ਦਲੇਰੀ ਕੀਤੀ ਤੇ ਮੇਰੇ ਕਾਫਲੇ ਨੂੰ ਕਈ ਵਾਰ ਲੁੱਟ ਲਿਆ? ਦੋ ਰਾਤਾਂ ਬੀਤ ਜਾਣ ਮਗਰੋਂ ਸਿੰਘਾਂ ਤੀਜੀ ਰਾਤ ਮੁੜ ਹੱਲਾ ਕੀਤਾ ਤੇ ਨਾਦਰ ਦੀਆਂ ਫੌਜਾਂ ਦੀ ਨੀਂਦ ਉਡਾ ਦਿੱਤੀ। ਇਸ ਹੱਲੇ ਵਿੱਚ ਉਹਨਾਂ ਹਿੰਦੂਸਤਾਨ ਵੱਲੋਂ ਨਾਦਰ ਵੱਲੋਂ ਕੈਦ ਕਰਕੇ ਲਿਆਂਦੀਆਂ ਹਜ਼ਾਰਾਂ ਕੁੜੀਆਂ ਨੂੰ ਛਡਵਾਇਆ ਤੇ ਨਾਲ ਹੀ ਨਾਦਰ ਦੀ ਫੌਜ ਦਾ ਹਥਿਆਰਾਂ ਦਾ ਜ਼ਖੀਰਾ ਵੀ ਸਿੰਘਾਂ ਹੱਥ ਲੱਗ ਗਿਆ। ਲਾਹੌਰ ਪਹੁੰਚ ਕੇ ਨਾਦਰ ਨੇ ਜਦੋਂ ਆਪਣਾ ਕਾਫਲਾ ਦੇਖਿਆ ਤਾਂ ਉਸ ਨੂੰ ਪਤਾ ਲੱਗਾ ਕਿ ਜਿੱਡਾ ਕਾਫਲਾ ਦਿੱਲੀ ਤੋਂ ਤੁਰਿਆ ਸੀ ਇਹ ਤਾਂ ਉਸ ਤੋਂ ਅੱਧਾ ਹੀ ਰਹਿ ਗਿਆ ਹੈ। ਨਾਦਰ ਸ਼ਾਹ ਅੰਦਰ ਗੁੱਸੇ, ਫਿਕਰ ਤੇ ਡਰ ਦੇ ਭਾਵ ਇਕੱਠੇ ਚੱਲ ਰਹੇ ਸਨ। ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ।